ਕਾਂਗਰਸ ਵੱਲੋਂ ਅੱਜ ਕੁਰਾਲੀ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਗਾਇਆ ਗਿਆ, ਜੋ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ ਕਈ ਸਵਾਲ ਚੁੱਕੇ ਨੇ।
ਇੰਡੀਆ ਗੱਠਜੋੜ 'ਚ ਭਾਵੇਂ ਆਪ ਅਤੇ ਕਾਂਗਰਸ ਇਕੱਠੇ ਹਨ, ਪੰਜਾਬ 'ਚ ਥੋੜ੍ਹੀ ਜਿਹੀ ਸਥਿਤੀ ਵੱਖਰੀ ਹੈ।
ਕਿਸਾਨ ਜਥੇਬੰਦੀਆਂ ਇਕਜੁੱਟ ਹੋ ਗਈਆਂ ਨੇ। ਬਲਵੀਰ ਸਿੰਘ ਰਾਜੇਵਾਲ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸ਼ਾਮਲ ਹੋ ਗਏ।
ਸੰਯੁਕਤ ਕਿਸਾਨ ਮੋਰਚਾ ਪਹਿਲਾਂ ਕਹਿੰਦੇ ਹੁੰਦੇ ਸੀ ਕਿ 32 ਜਥੇਬੰਦੀਆਂ ਨੇ
ਜੀ,
ਹੁਣ ਇਹ ਪਤਾ ਲੱਗਿਆ ਕਿ 32 ਨਹੀਂ, ਇਹ 37 ਨੇ। 32 ਤਾਂ ਪਹਿਲਾਂ ਸੀ, 5 ਰਾਜੇਵਾਲ ਸਾਹਿਬ ਵਾਲੀਆਂ ਆ ਗਈਆਂ।
ਅਕਾਲੀ ਦਲ ਤੇ ਬਸਪਾ ਦੇ ਗੱਠਜੋੜ ਨੂੰ ਲੈ ਕੇ ਜਸਵੀਰ ਸਿੰਘ ਗੜੀ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨੇ ਕਿਹਾ ਕਿ ਸਾਡੀ ਮੁਲਾਕਾਤ ਹੋਵੇਗੀ ਮਾਇਆਵਤੀ ਨਾਲ 18 ਜਨਵਰੀ ਨੂੰ ਦਿੱਲੀ ਦੇ ਵਿੱਚ, ਉਸ ਤੋਂ ਬਾਅਦ ਜੋ ਵੀ ਆ ਉਹ ਫੈਸਲਾ ਢਿੱਲੋਂ ਸਾਹਿਬ ਲਿਆ ਜਾਵੇਗਾ।
ਦੇਖੋ, ਬੀਬੀ ਮਾਇਆਵਤੀ ਨੇ ਬਿਲਕੁਲ ਸਾਫ਼ ਸ਼ਬਦਾਂ 'ਚ ਕਹਿਤਾ, ਅਸੀਂ ਤਾਂ ਇਕੱਲਿਆਂ ਚੋਣ ਲੜਾਂਗੇ। ਮੈਂ ਬਾਰ-ਬਾਰ ਕਿਉਂ ਦੁਹਰਾਵਾਂ, ਸਾਰਿਆਂ ਨੂੰ ਪਤਾ ਕਿ ਮਾਇਆਵਤੀ ਨੇ ਇਹ ਕਦਮ ਕਿਉਂ ਚੱਕਿਆ।
ਵਿਰੋਧੀਆਂ ਵੱਲੋਂ ਪੰਜਾਬ ਸਰਕਾਰ ਨੂੰ ਮਾਈਨਿੰਗ ਦੇ ਮਾਮਲੇ ਨੂੰ ਲੈ ਕੇ ਘੇਰਿਆ ਗਿਆ ਜੀ। ਬਿਕਰਮ ਸਿੰਘ ਮਜੀਠੀਆ ਹੋ ਗਏ, ਪ੍ਰਗਟ ਸਿੰਘ ਹੋ ਗਏ, ਉਹਨਾਂ ਵੱਲੋਂ ਟਵੀਟ ਕਰਕੇ ਮਾਈਨਿੰਗ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਨੇ। ਅਸੀਂ ਕਿਹਾ ਸੀ ਸਾਲ ਦੇ ਵਿੱਚ ਆਪਾਂ ਇੰਨੇ ਕਰੋੜ ਰੁਪਏ ਕਮਾ ਲਾਂਗੇ, ਪਰ ਨਤੀਜਾ ਜ਼ੀਰੋ ਹੈ।
ਬਾਜਵਾ ਸਾਹਿਬ ਨੇ 250 ਕਰੋੜ ਹੀ ਦੱਸਿਆ ਸੀ, ਪਰ ਜੌੜੇ ਮਾਜਰਾ ਸਾਹਿਬ ਨੇ ਕਹਿਤਾ ਕਿ ਨਹੀਂ, ਅਸੀਂ 472 ਕਰੋੜ ਤੋਂ ਵੱਧ ਕਮਾਇਆ ਹੈ। ਪਰ ਜਿਹੜਾ ਕੇਜਰੀਵਾਲ ਸਾਹਿਬ ਕਹਿੰਦੇ ਸੀ 20,000 ਕਰੋੜ ਹੈ ਤੇ 472 ਤਾਂ ਉਹਦੇ ਪੰਜਵੇਂ ਹਿੱਸੇ 'ਚ ਹੈ।
ਧੂਮਾ ਸਾਹਿਬ ਵੱਲੋਂ ਕਿਹਾ ਗਿਆ ਕਿ ਜੋ ਸ੍ਰੋਮਣੀ ਕਮੇਟੀ ਵੱਲੋਂ ਦਰਖਾਸਤ ਦਿੱਤੀ ਗਈ ਆ, ਉਹਦੇ ਵਿੱਚ ਸੁਮੇਧ ਸੈਣੀ ਦਾ ਨਾਂ ਕਿਉਂ ਨਹੀਂ ਹੈ?
ਇਹਨਾਂ ਨੇ ਕਿਹਾ ਕਿ ਜਦੋਂ ਕੌਂਕੇ ਸਾਹਿਬ ਨੂੰ ਟੌਰਚਰ ਕੀਤਾ ਜਾ ਰਿਹਾ ਸੀ ਤਾਂ ਕਥਿਤ ਰੂਪ ਦੇ ਵਿੱਚ ਇਸ ਸੁਮੇਧ ਸਿੰਘ ਸੈਣੀ ਨੇ ਉਹਨਾਂ ਦੇ ਮੂੰਹ ਤੇ ਸਿਗਰਟ ਦਾ ਧੂੰਆਂ ਮਾਰਿਆ ਤੇ ਉਹਨਾਂ ਨੇ ਥੱਪੜ ਜੜ ਦਿੱਤਾ।
ਬਿਕਰਮਜੀਤ ਸਿੰਘ ਮਜੀਠੀਆ ਸਿੱਟ ਕੋਲੇ ਪੇਸ਼ ਹੋਏ ਨੇ। ਢਿੱਲੋਂ ਸਾਹਿਬ ਜਦੋਂ ਸਿੱਟ ਕੋਲ ਪੇਸ਼ ਹੋਣ ਜਾ ਰਹੇ ਸੀ ਤਾਂ ਉਹਨਾਂ ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਸਰਕਾਰ ਦੇ ਉੱਤੇ। ਉਹਨਾਂ ਕਿਹਾ ਕਿ ਮੇਰੀ ਗ੍ਰਿਫਤਾਰੀ ਵੀ ਹੋ ਸਕਦੀ ਹੈ ਤੇ ਜੇ ਮੈਂ ਬਾਹਰ ਆ ਗਿਆ ਤਾਂ ਮੈਂ ਲਗਾਤਾਰ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਦਾ ਰਹੂੰਗਾ। ਤੇ ਉਹਨੇ ਕਾਂਗਰਸ ਦੇ ਉੱਤੇ ਗੱਲ ਕੀਤੀ ਹੈ, ਕਹਿੰਦੇ ਮੈਂ ਉਹ ਕਾਂਗਰਸੀਆਂ ਚੋਂ ਨਹੀਂ ਹੈਗਾ ਜਿਹੜੇ ਸ਼ਾਮ ਨੂੰ ਜਾ ਕੇ ਗੱਲਾਂ ਬਾਤਾਂ ਕਰਦੇ ਨੇ, ਸਮਝੌਤੇ ਕਰਦੇ ਨੇ ਤੇ ਉਹਨਾਂ ਬਾਰੇ ਬੋਲਦੇ ਨਹੀਂ ਹੈਗੇ।
ਪੇਸ਼ੀ ਰੱਖ ਲਈ ਪੁਲਿਸ ਲਾਈਨ ਦੇ ਵਿੱਚ, ਉਸ ਖੇਤਰ ਦੇ ਵਿੱਚ ਨਾਕੇ ਹੀ ਨਾਕੇ ਲਾ ਕੇ ਲੋਕਾਂ ਦੇ ਨੱਕ 'ਚ ਦਮ ਕਰਤਾ। ਜੇ ਲੋਕਾਂ ਨੂੰ ਤੁਸੀਂ ਉੱਥੇ ਇਕੱਠ ਹੋ ਗਿਆ, ਕੋਈ ਬਦਲਵਾਂ ਪ੍ਰਬੰਧ ਤਾਂ ਕਰ ਦਿਓ ਘੱਟੋ ਘੱਟ।
ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਾਨੋਂ ਮਾਰਨ ਤੋਂ ਧਮਕੀ ਦਿੱਤੀ ਅਮਰੀਕਾ ਬੈਠੇ ਜੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਜੀ।
ਇਹ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਮੈਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਇਹ ਸ਼ੈ ਕੀ ਹੈ, ਕਿਹੜੀ ਏਜੰਸੀ ਦੇ ਸਿਰ ਤੇ ਇਹ ਬੁੜਕਦਾ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਓ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਕਾਂਗਰਸ ਵੱਲੋਂ ਅੱਜ ਕੁਰਾਲੀ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਗਾਇਆ ਗਿਆ, ਜੋ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ ਕੋਈ ਸਵਾਲ ਚੁੱਕੇ ਨੇ ਜੀ।
ਦੇਖੋ, ਕਾਂਗਰਸ ਪਾਰਟੀ ਨੇ ਅੱਜ ਪਹਿਲੀ ਵਾਰ ਇਹ ਜੋ ਖਰੜ ਦੇ ਵਿੱਚ ਧਰਨਾ ਦਿੱਤਾ ਹੈ, ਕੁਰਾਲੀ ਦੇ ਪਟਿਆਲਾ ਦੇ ਵਿੱਚ, ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ ਦਵਿੰਦਰ ਸਿੰਘ ਯਾਦਵ, ਉਹ ਪਹਿਲੀ ਵਾਰ ਇਸ ਧਰਨੇ ਦੇ ਵਿੱਚ ਪਹੁੰਚੇ ਨੇ। ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਗੁਰਕੀਰਤ ਕੋਟਲੀ, ਗੁਰਪ੍ਰੀਤ ਜੀਪੀ, ਬਲਵੀਰ ਸਿੱਧੂ, ਅਮਰਜੀਤ ਜੀਤੀ, ਪਤਾ ਨਹੀਂ ਕਿੰਨੇ ਕੁ ਇਹਨਾਂ ਦੇ ਆਗੂ ਆ ਜਿਹੜੇ ਉੱਥੇ ਸ਼ਾਮਲ ਸਨ ਤੇ ਇਸ ਧਰਨੇ ਦੇ ਵਿੱਚ ਹਾਜ਼ਰੀ ਵੀ ਭਰਮੀ ਸੀ। ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਇੰਡੀਆ ਗੱਠਜੋੜ 'ਚ ਭਾਵੇਂ ਆਪ ਅਤੇ ਕਾਂਗਰਸ ਇਕੱਠੇ ਹਨ, ਪੰਜਾਬ 'ਚ ਥੋੜ੍ਹੀ ਜਿਹੀ ਸਥਿਤੀ ਵੱਖਰੀ ਹੈ। ਚੰਡੀਗੜ੍ਹ ਦੇ ਵਿੱਚ ਇਹਨਾਂ ਦਾ ਗੱਠਜੋੜ ਹੋ ਗਿਆ, ਜਿਹਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਪੱਬਾਂ ਭਾਰ ਹੋਏ ਫਿਰਦੇ ਆ ਕਿ ਚਲੋ ਇੰਡੀਆ ਗੱਠਜੋੜ ਇਕੱਠਾ ਹੋ ਗਿਆ ਤੇ ਉਹ ਨੀਂਹ ਸਾਡੀ ਸਾਂਝੇ ਰੂਪ ਦੇ ਵਿੱਚ ਬੱਝ ਗਈ ਹੈ। ਚੰਡੀਗੜ੍ਹ ਦੀ ਜਿਹੜੀ ਮੇਅਰ ਦੀ ਸੀਟ ਹੈ ਉਹ ਤਾਜ਼ਾ ਗੱਠਜੋੜ ਦੇ ਮੁਤਾਬਕ, ਕਿਉਂਕਿ 13 ਤੇ 7, 35 ਚੋਂ 20 ਇਹਨਾਂ ਕੋਲੇ ਹੋ ਗਈਆਂ। 18 ਤਰੀਕ ਨੂੰ ਇਹ ਚੋਣ ਹੈ, ਪਰਸੋਂ ਨੂੰ। ਮੇਅਰ ਤਾਜ਼ਾ ਗੱਠਜੋੜ ਦੇ ਮੁਤਾਬਕ ਆਮ ਆਦਮੀ ਪਾਰਟੀ ਕੋਲੇ ਰਹੇਗਾ। ਦੋ ਅਹੁਦੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਇਹ ਕਾਂਗਰਸ ਪਾਰਟੀ ਕੋਲ ਰਹਿਣਗੇ। ਸੋ ਅੱਜ ਜਿਹੜੇ ਧਰਨਾ ਦਿੱਤਾ, ਇਹ ਮੇਨ ਸੂਬੇ ਦੀ ਅਮਨ ਕਾਨੂੰਨ ਦੀ ਵਿਵਸਥਾ ਨੂੰ ਲੈ ਕੇ ਦਿੱਤਾ ਗਿਆ। ਇਹ ਕੋਈ ਇਕੱਲੇ ਪੰਜਾਬ ਦੇ ਵਿੱਚ ਨਹੀਂ ਹੈ ਕਿ ਇੰਡੀਆ ਗੱਠਜੋੜ ਦੀ ਸੀਟਾਂ ਦੀ ਵੰਡ ਨੂੰ ਲੈ ਕੇ ਲੜਾਈ ਹੈ, ਨਹੀਂ ਇਹ ਤਾਂ ਪੱਛਮੀ ਬੰਗਾਲ ਦੇ ਵਿੱਚ ਵੀ ਹੈ, ਜਿੱਥੇ ਬੀਬੀ ਮਮਤਾ ਬੈਨਰਜੀ ਕਹਿੰਦੀ ਹੈ ਕਿ ਦੋ ਸੀਟਾਂ ਕਾਂਗਰਸ ਵਾਲਿਓ ਲੈਣੀਆਂ ਲੈ ਲਓ, ਜੇ ਬਾਹਲਾ ਜ਼ੋਰ ਮਾਰੋਗੇ ਅਸੀਂ ਤਿੰਨ ਦੇ ਦਿਆਂਗੇ, ਇਹ ਤੋਂ ਵੱਧ ਨਹੀਂ ਦਿੰਦੇ, ਅਸੀਂ ਸਮਰੱਥ ਹਾਂ ਲੜਨ ਦੇ।
ਜੀ,
ਤੇ ਪੱਛਮੀ ਬੰਗਾਲ ਦੇ ਵਿੱਚ ਕਾਂਗਰਸ ਦੀ ਕੋਈ ਸਥਿਤੀ ਬਹੁਤੀ ਨਹੀਂ।
ਹੁਣ ਕਮਿਊਨਿਸਟ ਪਾਰਟੀਆਂ ਨੂੰ ਵੀ ਮਮਤਾ ਬੈਨਰਜੀ ਕੋਈ ਸੀਟ ਛੱਡਣਾ ਨਹੀਂ ਚਾਹੁੰਦੀ, ਜਦ ਕਿ ਇੰਡੀਆ ਦੇ ਵਿੱਚ ਦੋਨੋਂ ਭਾਈਵਾਲ ਨੇ। ਇਸ ਤਰ੍ਹਾਂ ਦੀ ਸਥਿਤੀ ਹੋਰਾਂ ਥਾਵਾਂ ਤੇ ਵੀ ਹੈ। ਸੋ ਇਹਨਾਂ ਨੇ ਉੱਥੇ ਅੱਜ ਧਰਨਾ ਦਿੱਤਾ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਜਿਹੜੀਆਂ ਉਹ ਬਦਲ ਰਹੀਆਂ ਨੇ, ਪਰ ਸਥਿਤੀਆਂ ਬਦਲ ਰਹੀਆਂ ਨੇ, ਅਮਨ ਕਾਨੂੰਨ ਦੀ ਸਥਿਤੀ ਕਾਫੀ ਵਿਗੜਦੀ ਜਾ ਰਹੀ ਹੈ। ਤੇ ਆਗੂਆਂ ਨੇ ਕਿਹਾ ਉੱਥੇ ਬੋਲਦਿਆਂ ਕਿ ਦਾਅਵੇ ਬਹੁਤ ਵੱਡੇ ਵੱਡੇ ਕਰਦੇ ਨੇ ਇਹ, ਜ਼ਮੀਨੀ ਹਕੀਕਤ ਹੋਰ ਹੈ। ਤੇ ਇੱਥੇ ਜਿਹੜਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਘਰ ਹੈ ਉਹਦੇ ਨੇੜੇ ਹੀ ਹੈ ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ, ਇਹਦੇ ਨਾਲ ਨਾਲ ਕੁਝ ਹੋਰ ਇਲਾਕਿਆਂ ਦੇ ਜਿਹੜਾ ਲੋਕ ਹੈ, ਕਿਉਂਕਿ ਧਰਨਾ ਵਿਚਾਲੇ ਦਿੱਤਾ ਗਿਆ, ਉਹਨਾਂ ਨੂੰ ਥੋੜ੍ਹਾ ਜਿਹਾ ਜਾਣ ਆਉਣ ਚ ਔਖ ਹੋਈ ਹੈ। ਸੋ ਸਰਕਾਰ ਦੇ ਖਿਲਾਫ ਇਹਨਾਂ ਦਾ ਇਹ ਵਿਵਾਦ ਇਸੇ ਤਰ੍ਹਾਂ ਜਾਰੀ ਚੱਲ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਜੋ ਮੇਰੀ ਜਾਣਕਾਰੀ ਹੈ, ਅਰਵਿੰਦ ਕੇਜਰੀਵਾਲ ਨੇ ਕਹਿਤਾ ਕਿ ਮੈਂ ਆਪਣੀ ਪਾਰਟੀ ਪੰਜਾਬ ਵਾਲਿਆਂ ਨੂੰ ਆਪੇ ਸਮਝਾ ਲਾਂਗਾ
ਜੀ।
ਤੇ ਖੜਗੇ ਸਾਹਿਬ ਉਧਰੋਂ ਵਿਹਲੇ ਹੋ ਕੇ ਮਣੀਪੁਰ ਤੋਂ ਬਾਕੀ ਭਾਈਵਾਲ ਪਾਰਟੀਆਂ ਨਾਲ ਰੁੱਝੇ ਹੋਏ ਨੇ ਮੀਟਿੰਗ ਕਰਨ ਦੇ ਵਿੱਚ। ਅਗਲਾ ਸਮਾਂ ਦੱਸੇਗਾ, ਪਰ ਮੁੱਢ ਵੱਜ ਗਿਆ ਚੰਡੀਗੜ੍ਹ ਦੇ ਨਾਲ ਤੇ ਦੂਜੇ ਪਾਸੇ ਇਹਨਾਂ ਦਾ ਧਰਨਾ। ਦੇਖੋ ਦੋਨੇ ਸਿਆਸੀ ਪਾਰਟੀਆਂ ਕਿਸ ਪਾਸੇ ਵੱਲ ਨੂੰ ਜਾਂਦੀਆਂ ਨੇ, ਸਮਾਂ ਦੱਸੇਗਾ।
ਜੀ। ਸੁਟਲ ਸਾਹਿਬ, ਮੁੜ ਤੋਂ ਕਿਸਾਨ ਜਥੇਬੰਦੀਆਂ ਇਕਜੁੱਟ ਹੋ ਗਈਆਂ ਨੇ, ਬਲਬੀਰ ਸਿੰਘ ਰਾਜੇਵਾਲ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸ਼ਾਮਲ ਹੋ ਗਏ ਨੇ।
ਸੰਯੁਕਤ ਕਿਸਾਨ ਮੋਰਚਾ ਪਹਿਲਾਂ ਕਹਿੰਦੇ ਹੁੰਦੇ ਸੀ ਕਿ 32 ਜਥੇਬੰਦੀਆਂ ਨੇ
ਜੀ,
ਹੁਣ ਇਹ ਪਤਾ ਲੱਗਿਆ ਕਿ 32 ਨਹੀਂ, ਇਹ 37 ਨੇ। 32 ਤਾਂ ਪਹਿਲਾਂ ਸੀ, 5 ਰਾਜੇਵਾਲ ਸਾਹਿਬ ਵਾਲੀਆਂ ਆ ਗਈਆਂ। ਕੱਲ ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਇਹ ਸਾਂਝੀ ਮੀਟਿੰਗ ਕੀਤੀ ਹੈ ਤੇ ਅਗਲੀ ਰਣਨੀਤੀ ਬਣਾਉਣ ਲਈ 28 ਤਰੀਕ ਨੂੰ ਮੁੜ ਕੇ ਮੀਟਿੰਗ ਸੱਦ ਲਈ ਹੈ। 16 ਜਨਵਰੀ ਨੂੰ ਅੱਜ ਦੇਸ਼ ਭਗਤ ਯਾਦਗਾਰੀ ਹਾਲ ਜਲੰਧਰ ਦੇ ਵਿੱਚ ਮੀਟਿੰਗ ਹੋ ਰਹੀ ਹੈ, ਜਿੱਥੇ ਪੂਰੇ ਮੁਲਕ ਭਰ ਤੋਂ ਡੈਲੀਗੇਟ ਆਉਣਗੇ। ਪਤਾ ਹੀ ਲੱਗਿਆ, ਜੇ ਤੁਸੀਂ ਨਹੀਂ ਦੇਖਿਆ ਤਾਂ ਦੇਸ਼ ਭਗਤ ਯਾਦਗਾਰੀ ਹਾਲ ਕਾਫੀ ਵੱਡਾ ਹੈ, ਉੱਥੇ 2,500-3 ਹਜ਼ਾਰ ਦੀ ਕਪੈਸਿਟੀ ਹੈ ਬੈਠਣ ਦੀ
ਜੀ।
ਪਤਾ ਲੱਗਿਆ ਕਿ 1000 ਤੋਂ ਵੱਧ ਤਾਂ ਦੂਜੇ ਰਾਜਾਂ ਦੇ ਡੈਲੀਗੇਟ ਪਹੁੰਚੇ ਹੋਏ ਨੇ। ਇੱਥੇ ਕੌਮੀ ਕਨਵੈਨਸ਼ਨ ਸਫਲ ਬਣਾਉਣ ਦਾ ਸੱਦਾ ਦਿੰਦੇ ਆ, ਜਿਹੜੀ ਦੇਸ਼ ਭਗਤ ਯਾਦਗਾਰੀ ਹਾਲ ਵਿੱਚ ਹੋ ਰਹੀ ਹੈ।
ਉਹਨੂੰ ਸਫਲ ਬਣਾਉਣ ਦਾ ਸੱਦਾ ਦਿੰਦੇ ਆ ਕਿਸਾਨਾਂ ਨੂੰ 26 ਜਨਵਰੀ ਨੂੰ, ਮੇਰਾ ਖਿਆਲ ਹੈ 26 ਜਨਵਰੀ, 16 ਜਨਵਰੀ ਨਹੀਂ, ਸ਼ਾਇਦ 16 ਫਰਵਰੀ ਹੈ ਜਿਹੜੀ ਉੱਥੇ ਸੱਦੀ ਜਾ ਰਹੀ ਹੈ ਦੇਸ਼ ਭਗਤ ਯਾਦਗਾਰੀ ਹਾਲ ਦੇ ਵਿੱਚ।
ਜੀ,
ਕਹਿੰਦੇ ਕੌਮੀ ਕਨਵੈਨਸ਼ਨ ਨੂੰ ਸਫਲ ਬਣਾਉਣ ਦਾ ਸੱਦਾ ਦਿੰਦੇ ਆ 26 ਜਨਵਰੀ ਨੂੰ ਟਰੈਕਟਰ ਪਰੇਡ ਦੀਆਂ ਤਿਆਰੀਆਂ ਵਿੱਢਣ ਦੀ ਅਪੀਲ ਕੀਤੀ ਹੈ। ਇਸ ਮੀਟਿੰਗ ਦੇ ਵਿੱਚ, ਇਹ ਸਾਂਝੀ ਮੀਟਿੰਗ ਹੋਈ ਹੈ, ਇਹਦੇ ਵਿੱਚ ਜਿੰਨੀਆਂ ਵੀ ਜਥੇਬੰਦੀਆਂ ਨੇ ਉਹਨਾਂ ਸਾਰਿਆਂ ਦੇ ਆਗੂ ਆਏ ਨੇ। ਅਤੇ 18 ਜਨਵਰੀ ਨੂੰ ਜਿਹੜਾ ਪਹਿਲਾਂ ਰਾਜੇਵਾਲ ਸਾਹਿਬ ਦਾ ਸੀ, ਹੁਣ ਸਾਰਾ ਹੀ ਸੰਯੁਕਤ ਮੋਰਚਾ ਪਾਣੀਆਂ ਦੇ ਮੁੱਦੇ ਤੇ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਏਗਾ। ਅੱਜ ਦੀ ਮੀਟਿੰਗ ਵਿੱਚ ਬਲਬੀਰ ਸਿੰਘ ਰਾਜੇਵਾਲ, ਹਰਮੀਤ ਸਿੰਘ ਕਾਦੀਆਂ, ਰੁਲਦੂ ਸਿੰਘ ਮਾਨਸਾ, ਸਤਨਾਮ ਸਿੰਘ ਸਾਹਨੀ, ਪਰਮਿੰਦਰ ਸਿੰਘ ਪਾਲ ਮਾਜਰਾ, ਇਸੇ ਤਰ੍ਹਾਂ ਅਵਤਾਰ ਸਿੰਘ ਮੇਹਲੋ, ਰਮਿੰਦਰ ਸਿੰਘ ਪਟਿਆਲਾ, ਰਣਜੀਤ ਸਿੰਘ, ਮਨਜੀਤ ਸਿੰਘ ਧਨੇਰ, ਬਲਦੇਵ ਸਿੰਘ ਨਿਹਾਲਗੜ੍ਹ, ਸਤਨਾਮ ਸਿੰਘ ਬਹਿਰੂ, ਪ੍ਰੇਮ ਸਿੰਘ ਭੰਗੂ, ਕਮਲਪ੍ਰੀਤ ਸਿੰਘ ਤੇ ਹੋਰ ਹਾਜ਼ਰ ਸਨ।
ਜੀ।
ਜੀ।
ਸੋ ਨਾਲ ਹੀ ਗੱਲ ਕਰਦੇ ਹਾਂ ਅਕਾਲੀ ਦਲ ਤੇ ਬਸਪਾ ਦੇ ਗੱਠਜੋੜ ਨੂੰ ਲੈ ਕੇ ਜਸਵੀਰ ਸਿੰਘ ਗੜ੍ਹੀ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨੇ ਕਿਹਾ ਕਿ ਸਾਡੀ ਮੁਲਾਕਾਤ ਹੋਵੇਗੀ ਮਾਇਆਵਤੀ ਨਾਲ 18 ਜਨਵਰੀ ਨੂੰ ਦਿੱਲੀ ਦੇ ਵਿੱਚ, ਉਸ ਤੋਂ ਬਾਅਦ ਜੋ ਵੀ ਆ ਉਹ ਫੈਸਲਾ ਢਿੱਲੋਂ ਸਾਹਿਬ ਲਿਆ ਜਾਵੇਗਾ ਜੀ।
ਦੇਖੋ, ਬੀਬੀ ਮਾਇਆਵਤੀ ਨੇ ਬਿਲਕੁਲ ਸਾਫ਼ ਸ਼ਬਦਾਂ 'ਚ ਕਹਿਤਾ, ਅਸੀਂ ਤਾਂ ਇਕੱਲਿਆਂ ਚੋਣ ਲੜਾਂਗੇ। ਮੈਂ ਬਾਰ-ਬਾਰ ਕਿਉਂ ਦੁਹਰਾਵਾਂ, ਸਾਰਿਆਂ ਨੂੰ ਪਤਾ ਕਿ ਮਾਇਆਵਤੀ ਨੇ ਇਹ ਕਦਮ ਕਿਉਂ ਚੱਕਿਆ। ਕੱਲ ਨਾ ਪਰਸੋਂ ਉੱਥੇ ਅੰਮ੍ਰਿਤਸਰ ਮੁਕਤਸਰ ਸਾਹਿਬ ਦੇ ਵਿੱਚ ਅਕਾਲੀ ਦਲ ਦੀ ਕਾਨਫਰੰਸ ਹੋਈ। ਉਸ ਕਾਨਫਰੰਸ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਤਲਵੰਡੀ ਸਾਬੋ ਰੱਖ ਲਈ। ਉਹਨਾਂ ਨੇ ਕਹਿਤਾ ਜਲੰਧਰ, ਹੁਸ਼ਿਆਰਪੁਰ ਸਾਰੀਆਂ ਸੀਟਾਂ ਅਸੀਂ ਲੜਾਂਗੇ। ਅਕਾਲੀ ਦਲ ਨੂੰ ਲੱਗਦਾ ਪਿਆ ਕਿ ਸ਼ਾਇਦ ਉਹ ਹਿੱਸਾ ਹੀ ਨਾ ਬਣ ਜਾਣ ਭਾਜਪਾ ਦਾ, ਕਾਹਲੇ ਹੋਏ ਫਿਰਦੇ ਆ ਤੇ ਉਹੀ ਸਥਿਤੀ ਫੇਰ ਕਰਨ ਲੱਗੇ ਨੇ ਜਿਹੜੀ 96 ਚ ਬਸਪਾ ਨਾਲ ਕੀਤੀ ਸੀ। ਬਸਪਾ ਨੂੰ ਸਮਝਣਾ ਚਾਹੀਦਾ ਸੀ ਕਿ ਜਦੋਂ ਬਾਬੂ ਕਾਸ਼ੀ ਰਾਮ ਵੀ ਜਿਉਂਦੇ ਸੀ ਉਦੋਂ ਇਹ ਤੁਹਾਨੂੰ ਮਿੰਟ 'ਚ ਛੱਡ ਕੇ ਤੁਰਦੇ ਬਣੇ ਸੀ ਤੇ ਹੁਣ ਤੁਹਾਡੇ ਸਕੇ ਕਿੱਥੋਂ ਬਣ ਗਏ? ਜਦੋਂ ਪਰਸੋਂ ਵਾਲੀ ਰੈਲੀ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਪਿਛਲੇ ਲੰਬੇ ਸਮੇਂ ਤੋਂ ਗੜ੍ਹੀ ਸਾਹਿਬ ਕਹਿੰਦੇ ਸਾਡਾ ਕੋਈ ਤਾਲਮੇਲ ਨਹੀਂ ਇਹ ਤਾਂ ਦਲਜੀਤ ਸਿੰਘ ਚੀਮਾ ਕਹਿ ਰਹੇ ਨੇ ਨਹੀਂ ਅਸੀਂ ਤਾਂ ਬੜੇ ਪੱਕੇ ਆ।
ਜੀ,
ਪੱਕੇ ਤਾਂ ਤੁਸੀਂ 96 ਚ ਵੀ ਸੀਗੇ ਤੇ ਬਹੁਜਨ ਸਮਾਜ ਪਾਰਟੀ ਥੋੜੀ ਛੱਡ ਕੇ ਗਈ ਸੀ ਤੁਹਾਨੂੰ, ਤੁਹਾਨੂੰ ਛੱਡ ਕੇ ਗਈ ਸੀ, ਗਿਆ ਸੀ ਅਕਾਲੀ ਦਲ, ਤੁਸੀਂ ਆਪ ਛੱਡੀ ਸੀ।
ਜੀ
ਸੋ ਸੁਰਜੀਤ ਸਿੰਘ ਗੜ੍ਹੀ ਦਾ ਕਹਿਣਾ ਹੈ ਕਿ 18 ਤਰੀਕ ਨੂੰ ਪਹਿਲਾਂ ਬੀਬੀ ਮਾਇਆਵਤੀ ਨਾਲ ਮੀਟਿੰਗ ਹੋਣੀ ਹੈ, ਉਸ ਤੋਂ ਬਾਅਦ ਸਾਡਾ ਕੋਈ ਨਾ ਕੋਈ ਫੈਸਲਾ ਹੋਵੇਗਾ ਅਸੀਂ ਕਿਹਦੇ ਨਾਲ ਚੋਣ ਲੜਨੀ ਹੈ। ਜੇ ਬੀਬੀ ਮਾਇਆਵਤੀ ਨੇ ਇਹ ਕਹਿਤਾ ਕਿ ਅਸੀਂ ਸਾਰੇ ਭਾਰਤ ਦੇ ਵਿੱਚ ਕਿਸੇ ਨਾਲ ਚੋਣ ਨਹੀਂ ਲੜਾਂਗੇ, ਤੇ ਫਿਰ ਇੱਥੇ ਕਿਹੜਾ ਕੋਈ ਨਵਾਂ ਕੰਮ ਬਣਨਾ ਹੈ? ਇੱਥੇ ਵੀ ਤਾਂ ਹੋ ਸਕਦਾ ਉਹ ਇਕੱਲੇ ਹੀ ਚੋਣ ਲੜਨ।
ਜੀ।
ਸੋ ਇਸ ਕਰਕੇ ਉਮੀਦ ਕੀਤੀ ਜਾਂਦੀ ਹੈ ਕਿ ਬੀਬੀ ਮਾਇਆਵਤੀ ਕੀ ਇਸ਼ਾਰਾ ਕਰਦੇ ਆ। ਉਸ ਤੋਂ ਬਾਅਦ ਇੰਨਾ ਕੁ ਜ਼ਰੂਰ ਪਤਾ ਕਿ ਉਹ ਮਾਇਆ ਦੀ ਵੱਟੀ ਹੈ ਤੇ ਮਾਇਆ ਨੂੰ ਖਾਸ ਕਰ ਗਾਂਧੀ ਜੀ ਉਹਨਾਂ ਨੂੰ ਪਿਆਰ ਬਹੁਤ ਕਰਦੇ ਆ। ਹੁਣ 18 ਤੋਂ ਬਾਅਦ ਪਤਾ ਲੱਗੇਗਾ ਅਕਾਲੀ ਦਲ ਨਾਲ ਕੋਈ ਤੁਰਦੀ ਹੈ ਗੱਲ ਜਾਂ ਨਹੀਂ। ਜੀ।
ਜੀ। ਸੋ ਨਾਲ ਹੀ ਵਿਰੋਧੀਆਂ ਵੱਲੋਂ ਪੰਜਾਬ ਸਰਕਾਰ ਨੂੰ ਮਾਈਨਿੰਗ ਦੇ ਮਾਮਲੇ ਨੂੰ ਲੈ ਕੇ ਘੇਰਿਆ ਗਿਆ ਜੀ। ਬਿਕਰਮ ਸਿੰਘ ਮਜੀਠੀਆ ਹੋ ਗਏ, ਪ੍ਰਗਟ ਸਿੰਘ ਹੋ ਗਏ, ਉਹਨਾਂ ਵੱਲੋਂ ਟਵੀਟ ਕਰਕੇ ਮਾਈਨਿੰਗ ਨੂੰ ਲੈ ਕੇ ਕਈ ਸਵਾਲ ਖੜ੍ਹੇ ਕੀਤੇ ਨੇ। ਅਸੀਂ ਕਿਹਾ ਸੀ ਸਾਲ ਦੇ ਵਿੱਚ ਆਪਾਂ ਇੰਨੇ ਕਰੋੜ ਰੁਪਏ ਕਮਾ ਲਾਂਗੇ, ਪਰ ਨਤੀਜਾ ਜ਼ੀਰੋ ਹੈ ਜੀ।
ਦੇਖੋ, ਇਹਦੇ ਵਿੱਚ ਜਿਹੜੇ ਮੰਤਰੀ ਨੇ ਆਪਣਾ
ਚੇਤਨ ਸਿੰਘ।
ਚੇਤਨ ਸਿੰਘ ਜੌੜੇ ਮਾਜਰਾ ਕੱਲ ਉਹਨਾਂ ਨੇ ਮੀਡੀਆ ਨੂੰ ਕੁਝ ਜਾਣਕਾਰੀਆਂ ਦਿੱਤੀਆਂ ਨੇ।
ਜੀ,
ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈ, ਇੱਥੇ ਤਾਂ ਸਿਰਫ ਤੇ ਸਿਰਫ ਮਾਲੀਆ ਘਟਣ ਦੀ ਗੱਲ ਕਰਦੇ ਆ।
ਜੀ।
ਉਹ ਕਹਿੰਦੇ ਕਿ ਨਹੀਂ, ਉਹਨਾਂ ਨੇ ਕਿਹਾ ਸੀ ਕਿ 250-300 ਕਰੋੜ ਰੁਪਇਆ ਕਮਾਇਆ, ਬਾਜਵਾ ਸਾਹਿਬ ਨੇ 250 ਕਰੋੜ ਹੀ ਦੱਸਿਆ ਸੀ, ਪਰ ਜੌੜੇ ਮਾਜਰਾ ਸਾਹਿਬ ਨੇ ਕਹਿਤਾ ਕਿ ਨਹੀਂ, ਅਸੀਂ 472 ਕਰੋੜ ਤੋਂ ਵੱਧ ਕਮਾਇਆ ਹੈ। ਪਰ ਜਿਹੜਾ ਕੇਜਰੀਵਾਲ ਸਾਹਿਬ ਕਹਿੰਦੇ ਸੀ 20,000 ਕਰੋੜ ਹੈ ਤੇ 472 ਤਾਂ ਉਹਦੇ ਪੰਜਵੇਂ ਹਿੱਸੇ 'ਚ ਹੈ।
ਜੀ।
ਉਹਨਾਂ ਨੇ ਦੱਸਿਆ ਕਿ ਅਸੀਂ ਵੱਖ-ਵੱਖ ਸਮਿਆਂ ਦੇ ਵਿੱਚ 22-23 ਦੇ ਵਿੱਚ 247 ਕਰੋੜ ਰੁਪਇਆ ਕਮਾਇਆ। ਇਸੇ ਤਰ੍ਹਾਂ 23-24 ਦੌਰਾਨ 2 ਜਨਵਰੀ 2024 ਤੱਕ 225.50 ਕਰੋੜ ਰੁਪਏ ਦੀ ਆਮਦਨ ਪ੍ਰਾਪਤ ਹੋਈ ਹੈ। ਰੇਤ ਖੱਡਾ PMS ਤੋਂ 13.5 ਕਰੋੜ, ਵਪਾਰਕ ਖੱਡਾ ਤੋਂ 8.8 ਕਰੋੜ, ਅੰਤਰਰਾਜੀ ਖਣਨ ਗਤੀਵਿਧੀਆਂ ਤੋਂ 146 ਕਰੋੜ, ਭੱਠਾ ਮਾਲਕਾਂ ਦੇ ਲਾਇਸੈਂਸਾਂ ਤੋਂ 22.5 ਕਰੋੜ, ਘੱਟ ਸਮੇਂ ਦੇ ਪਰਮਿਟਾਂ ਤੋਂ 96 ਕਰੋੜ, ਨਿਯਮ ਤਹਿਤ ਜੁਰਮਾਨੇ ਤੋਂ 7 ਕਰੋੜ 92 ਲੱਖ, ਹੋਰ ਸਰੋਤਾਂ ਤੋਂ ਵੀ ਵਾਹਨ ਪਰਮਿਟਾਂ ਤੋਂ 94.21 ਕਰੋੜ ਅਤੇ ਡੀਸਿਲਟਿੰਗ ਸਾਈਟਾਂ ਤੋਂ 30 ਕਰੋੜ 86 ਲੱਖ ਤੇ ਬਾਕੀ ਬਲਾਕਾਂ ਤੋਂ 60 ਕਰੋੜ ਦਾ ਮਾਲੀਆ ਪ੍ਰਾਪਤ ਹੋਇਆ ਹੈ। ਇਹਦੇ ਵਿੱਚ ਇਕੱਲਾ ਮਾਈਨਿੰਗ ਤਾਂ ਹੈ ਨਹੀਂ, ਇਹ ਤਾਂ ਉਹਦੇ ਤੋਂ ਹੋਰ ਹੋਰ ਵੀ ਹੈ। ਸੋ ਮੈਂ ਸਮਝਦਾ ਬਿੱਟੂ ਜੀ ਕਿ ਜੋ ਕਿਹਾ ਸੀ ਅਰਵਿੰਦ ਕੇਜਰੀਵਾਲ ਨੇ 20,000 ਕਰੋੜ ਕਿਹਾ ਸੀ, 2 ਸਾਲ ਹੋ ਗਏ
ਜੀ,
20 ਦੁਨੀ 40, 40,000 ਕਰੋੜ ਨਹੀਂ ਤੇ 35,000 ਕਰੋੜ ਤਾਂ ਹੋਣਾ ਚਾਹੀਦਾ ਸੀ, ਤੇ ਤੁਸੀਂ ਗੱਲ ਕਰ ਰਹੇ ਹੋ 472 ਕਰੋੜ ਦੀ, ਤੇ ਬਾਕੀ 30,000 ਕਰੋੜ ਕੌਣ ਦੱਸ ਬਾਕੀ ਦਾ ਹੈਗਾ। ਤੁਸੀਂ 40,000 ਕਰੋੜ ਹੋਣਾ ਚਾਹੀਦਾ ਸੀ, 400 ਤੇ 72 ਕਰੋੜ ਤੁਸੀਂ ਦੱਸ ਰਹੇ ਹੋ, ਤੇ 36,000 ਕਰੋੜ ਦਾ ਹਿਸਾਬ ਕਿਤਾਬ ਕੌਣ ਦੇਵੇਗਾ? ਇਸ ਕਰਕੇ ਸਰਕਾਰ ਸਵਾਲਾਂ ਦੇ ਘੇਰੇ 'ਚ ਹੈ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਜੀ ਭੂਮਾ ਸਾਹਿਬ ਦੀ। ਭੂਮਾ ਸਾਹਿਬ ਵੱਲੋਂ ਕਿਹਾ ਗਿਆ ਕਿ ਜੋ ਸ੍ਰੋਮਣੀ ਕਮੇਟੀ ਵੱਲੋਂ ਦਰਖਾਸਤ ਦਿੱਤੀ ਗਈ ਆ ਉਹਦੇ ਵਿੱਚ ਸੁਮੇਧ ਸੈਣੀ ਦਾ ਨਾਂ ਕਿਉਂ ਨਹੀਂ ਹੈ ਜੀ?
ਇਹ ਹੈਗੇ ਨੇ ਜੀ ਭਾਈ ਮਾਝੀ, ਇਹਨਾਂ ਦਾ ਪੂਰਾ ਨਾਂ ਆ, ਦਰਬਾਰੇ ਖਾਲਸਾ ਦੇ ਮੁਖੀ ਨੇ ਤੇ ਹਰਜਿੰਦਰ ਸਿੰਘ ਮਾਝੀ ਪ੍ਰਚਾਰਕ ਨੇ
ਜੀ।
ਇਹਨਾਂ ਨੇ ਕਿਹਾ ਕਿ ਜਦੋਂ ਕੌਂਕੇ ਸਾਹਿਬ ਨੂੰ ਟੌਰਚਰ ਕੀਤਾ ਜਾ ਰਿਹਾ ਸੀ ਤਾਂ ਕਥਿਤ ਰੂਪ ਦੇ ਵਿੱਚ ਇਸ ਸੁਮੇਧ ਸਿੰਘ ਸੈਣੀ ਨੇ ਉਹਨਾਂ ਦੇ ਮੂੰਹ ਤੇ ਸਿਗਰਟ ਦਾ ਧੂੰਆਂ ਮਾਰਿਆ ਤੇ ਉਹਨਾਂ ਨੇ ਥੱਪੜ ਜੜ ਦਿੱਤਾ। ਆ ਜਿਹੜੀ ਕੁਝ ਦਿਨ ਪਹਿਲਾਂ ਸ੍ਰੋਮਣੀ ਕਮੇਟੀ ਜਥੇਦਾਰ ਕੌਂਕੇ ਸਾਹਿਬ ਦੀ ਧਰਮ ਪਤਨੀ ਬੀਬੀ ਗੁਰਮੇਲ ਕੌਰ ਰਾਹੀਂ SHO ਸਦਰ ਜਗਰਾਉਂ ਨੂੰ ਇੱਕ ਅਰਜ਼ੀ ਦੇ ਕੇ ਆਏ ਨੇ, ਕਹਿੰਦੇ ਉਹਦੇ ਵਿੱਚ ਸੁਮੇਧ ਸਿੰਘ ਸੈਣੀ ਦਾ ਨਾਂ ਕਿਉਂ ਨਹੀਂ ਪਾਇਆ? ਫਿਰ ਜਿਹੜੇ ਸ੍ਰੋਮਣੀ ਕਮੇਟੀ ਦੇ ਰਹਿਬੇ ਰਵਾ ਨੇ ਉਹਨਾਂ ਦਾ ਇਸ਼ਾਰਾ ਤਾਂ ਨਹੀਂ, ਕਿਉਂਕਿ ਉਹਨਾਂ ਨੇ ਤਾਂ DGP ਲਾ ਕੇ ਰੱਖਿਆ। ਇੱਕ ਜਥੇਦਾਰ ਹੋਵੇ ਕੌਮ ਦਾ, ਉਹਦੇ ਮੂੰਹ ਤੇ ਧੂੰਆਂ ਮਾਰਿਆ ਗਿਆ ਹੋਵੇ, ਉਹਦੇ ਨਾਲ ਤੀਜਾ ਦਰਜਾ ਕੀਤਾ ਗਿਆ ਹੋਵੇ, 31 ਸਾਲ ਤੁਸੀਂ ਬਾਤ ਨਾ ਪੁੱਛੋ, ਹੁਣ ਤੁਹਾਨੂੰ ਹੇਜ ਬੜਾ ਜਾਗ ਪਿਆ। ਸੋ ਭਾਈ ਮਾਝੀ ਕਹਿੰਦੇ ਆ ਕਿ ਸ੍ਰੋਮਣੀ ਕਮੇਟੀ ਦੇ ਸੀਨੀਅਰ ਵਕੀਲ ਅਜੇ ਵੀ ਤੁਸੀਂ ਇਹ ਮੋਮੋ ਠਗਣੀਆਂ ਚਾਲਾਂ ਚੱਲਦੇ ਫਿਰਦੇ ਹੋ। ਸਭ ਨੂੰ ਪਤਾ ਕਿ ਜਦੋਂ ਉਹਨਾਂ ਦੇ ਮੂੰਹ ਤੇ ਥੱਪੜ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਾਝੀ ਸਾਹਿਬ ਨੂੰ ਬਹੁਤ, ਆਪਣਾ ਮਾਝੀ ਸਾਹਿਬ ਦੱਸਦੇ ਆ ਕਿ ਜਥੇਦਾਰ ਕੌਂਕੇ ਸਾਹਿਬ ਨੂੰ ਬਹੁਤ ਜ਼ਿਆਦਾ ਤਸੀਹੇ ਦਿੱਤੇ ਗਏ।
ਤੇ ਜਿਹੜੇ ਬੰਦਿਆਂ ਨੇ ਇਹ ਸਾਰਾ ਕੁਝ ਕੀਤਾ ਉਹਨਾਂ ਨੂੰ ਨਿਵਾਜਿਆ ਕਿਉਂ ਗਿਆ ਜੀ? ਕਿਸੇ ਨੂੰ ਟਿਕਟ ਨਾਲ, ਕਿਸੇ ਨੂੰ ਡੀਜੀਪੀ, ਕਿਸੇ ਨੂੰ ਕੁਛ। ਸੋ ਇਹ ਜਿਹੜਾ ਸਵਾਲ ਉੱਠਦੇ ਆ, ਮਾਝੀ ਸਾਹਿਬ ਨੇ ਉਠਾਤੇ ਆ, ਇਹ ਸਵਾਲ ਬਹੁਤ ਵੱਡੇ ਆ।
ਜੀ। ਸੋ ਨਾਲ ਹੀ ਗੱਲ ਕਰਨਾ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਸਿੱਟ ਕੋਲੇ ਪੇਸ਼ ਹੋਏ ਨੇ। ਢਿੱਲੋਂ ਸਾਹਿਬ, ਜਦੋਂ ਸਿੱਟ ਕੋਲ ਪੇਸ਼ ਹੋਣ ਜਾ ਰਹੇ ਸੀ ਤਾਂ ਉਹਨਾਂ ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਸਰਕਾਰ ਦੇ ਉੱਤੇ। ਉਹਨਾਂ ਕਿਹਾ ਕਿ ਮੇਰੀ ਗ੍ਰਿਫਤਾਰੀ ਵੀ ਹੋ ਸਕਦੀ ਹੈ ਤੇ ਜੇ ਮੈਂ ਬਾਹਰ ਆ ਗਿਆ ਤਾਂ ਮੈਂ ਲਗਾਤਾਰ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਦਾ ਰਹੂੰਗਾ। ਤੇ ਉਹਨੇ ਕਾਂਗਰਸ ਦੇ ਉੱਤੇ ਗੱਲ ਕੀਤੀ ਹੈ, ਕਹਿੰਦੇ ਮੈਂ ਉਹ ਕਾਂਗਰਸੀਆਂ ਚੋਂ ਨਹੀਂ ਹੈਗਾ ਜਿਹੜੇ ਸ਼ਾਮ ਨੂੰ ਜਾ ਕੇ ਗੱਲਾਂ ਬਾਤਾਂ ਕਰਦੇ ਨੇ, ਸਮਝੌਤੇ ਕਰਦੇ ਨੇ ਤੇ ਉਹਨਾਂ ਬਾਰੇ ਬੋਲਦੇ ਨਹੀਂ ਹੈਗੇ ਜੀ।
ਬਿਕਰਮ ਸਿੰਘ ਮਜੀਠੀਆ ਦੀ ਅੱਜ ਜਿਹੜੀ ਨਵੀਂ ਸਿੱਟ ਬਣੀ ਹੈ, ਡੀਆਈਜੀ ਹਰਚਰਨ ਸਿੰਘ ਭੁੱਲਰ ਉਹਨਾਂ ਦੀ ਅਗਵਾਈ ਵਿੱਚ ਉਹਨਾਂ ਦੇ ਕੋਲ ਪੇਸ਼ੀ ਸੀ।
ਜੀ,
ਪੇਸ਼ੀ ਰੱਖ ਲਈ ਪੁਲਿਸ ਲਾਈਨ ਦੇ ਵਿੱਚ। ਉਸ ਖੇਤਰ ਦੇ ਵਿੱਚ ਨਾਕੇ ਹੀ ਨਾਕੇ ਲਾ ਕੇ ਲੋਕਾਂ ਦੇ ਨੱਕ 'ਚ ਦਮ ਕਰਤਾ। ਜੇ ਲੋਕਾਂ ਨੂੰ ਤੁਸੀਂ ਉੱਥੇ ਇਕੱਠ ਹੋ ਗਿਆ, ਕੋਈ ਬਦਲਵਾਂ ਪ੍ਰਬੰਧ ਤਾਂ ਕਰ ਦਿਓ, ਘੱਟੋ ਘੱਟ ਪ੍ਰਬੰਧ ਵੀ ਪਿੱਛੋਂ ਕਰੋ, ਐਨ ਮੌਕੇ ਤੇ ਜਾ ਕੇ ਕਰਦਾ, ਨਾ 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 ਇੱਧਰ ਨੂੰ ਮੁੜ। ਸੋ ਮੈਂ ਬੇਨਤੀ ਕਰਾਂ ਕਿ ਇਹੋ ਜਿਹੇ ਮਾਮਲਿਆਂ ਵਾਸਤੇ ਕੋਈ ਇਹੋ ਜਿਹਾ ਕਰ ਲਓ, ਬਾਹਰਲਾ ਥਾਣਾ ਹੀ ਕਰ ਲਓ ਜਿੱਥੇ ਪੁੱਛਗਿੱਛ ਕਰ ਸਕੋ ਤੇ ਘੱਟੋ ਘੱਟ ਸ਼ਹਿਰ ਦੀ ਆਵਾਜਾਈ ਪ੍ਰਭਾਵਿਤ ਨਾ ਹੋਵੇ। ਤੇ ਆਹ ਅਕਾਲੀ ਦਲ ਦੇ ਵਰਕਰ ਜਿਹੜੇ ਹੋਰ ਤਾਂ ਕੋਈ ਕੰਮ ਹੈ ਨਹੀਂ, ਮਜੀਠੀਆ ਸਾਹਿਬ ਅੱਗੇ ਹਾਜ਼ਰੀ ਲਵਾਉਣ ਵਾਸਤੇ ਭੱਜੇ ਆਉਂਦੇ ਆ
ਜੀ।
ਸੋ ਮੈਂ ਇਹ ਗੱਲ ਬੜੇ ਜ਼ੋਰ ਸ਼ੋਰ ਨਾਲ ਕਹਿਣਾ ਕਿ ਉਹ ਕਹਿੰਦੇ ਕਿ ਨਾ ਤਾਂ ਮੈਂ ਉਹਨਾਂ ਚੋਂ ਆ ਜਿਹੜੇ ਕਾਂਗਰਸੀਆਂ ਨੇ, ਫਿਰ ਉਹਨਾਂ ਨੇ ਇਹਦੇ ਤੇ ਵੀ ਤਰਕ ਦੇਤਾ ਜਿਹੜਾ ਚੰਡੀਗੜ੍ਹ ਦੇ ਵਿੱਚ ਸਮਝੌਤਾ ਹੋ ਗਿਆ। ਉਹ ਕਹਿੰਦੇ ਮਫਰਲ ਵਾਲਾ ਕੇਜਰੀਵਾਲ ਹੁਣ ਤਾਂ ਖੜਗੇ ਸਾਹਿਬ ਦੇ ਚਰਨੀ ਪੈ ਗਿਆ, ਮਫਰਲ ਉਹਨਾਂ ਨੂੰ ਫੜਾਤਾ।
ਮਫਲਰ ਫੜਾਇਆ ਜੀ।
ਤੇ ਉਹ ਮੰਤਰੀ ਦਾ ਕਹਿੰਦੇ ਮੈਂ ਕਰਾਂਗਾ ਨਾ ਉਜਾਗਰ, ਹਟਦਾ ਨਹੀਂ। ਜਿਵੇਂ ਤਲਵਾਰ ਅਮਨ ਅਰੋੜੇ ਤੇ ਲਟਕੀ ਵੀ ਆ ਨਾ ਤਲਵਾਰ, ਫਿਰ ਉਹ ਮੰਤਰੀ ਤੇ ਵੀ ਲਟਕ ਸਕਦੀ ਹੈ। ਸਾਨੂੰ ਪਤਾ ਸਾਰਾ ਬਿਕਰਮ ਸਿੰਘ ਮਜੀਠੀਆ ਇੱਕ ਬੇਬਾਕ ਆਗੂ ਨੇ, ਆਪਣੀ ਗੱਲ ਬੇਬਾਕੀ ਨਾਲ ਹੀ ਕਰਦੇ ਨੇ। ਸੋ ਬਿਕਰਮ ਸਿੰਘ ਮਜੀਠੀਆ ਦਾ ਅੱਜ ਪੇਸ਼ੀ ਸੀ ਸਿੱਟ ਦੇ ਸਾਹਮਣੇ, ਉਹ ਸਿੱਟ ਦੇ ਕੋਲੋਂ ਆਪਣੀ ਹਾਜ਼ਰੀ ਲਵਾ ਕੇ ਚੱਲ ਗਏ
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਾਨੋਂ ਮਾਰਨ ਤੋਂ ਧਮਕੀ ਦਿੱਤੀ ਅਮਰੀਕਾ ਬੈਠੇ ਜੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਜੀ।
ਇਹ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਮੈਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਇਹ ਸ਼ੈ ਕੀ ਹੈ, ਕਿਹੜੀ ਏਜੰਸੀ ਦੇ ਸਿਰ ਤੇ ਇਹ ਬੁੜਕਦਾ ਹੈ। ਜੇ ਤੁਸੀਂ ਮੰਨ ਲਓ ਕੋਈ ਖਾਲਿਸਤਾਨ, ਮੈਂ ਇੱਕ ਭੋਗ ਤੇ ਗਿਆ ਸੀ, ਉੱਥੇ ਸਰਦਾਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਬੋਲੇ, ਮਾਈਕ 'ਚ ਬੋਲੇ, ਸ਼ਰੇਆਮ ਬੋਲੇ, ਕਹਿੰਦੇ ਮੈਂ ਖਾਲਿਸਤਾਨੀ ਹਾਂ। ਦੇਸ਼ ਦਾ ਸੰਵਿਧਾਨ ਕਹਿੰਦਾ ਕਿ ਸੰਵਿਧਾਨਕ ਦਾਇਰੇ ਵਿੱਚ ਰਹਿ ਕੇ ਜੇ ਕੋਈ ਬੰਦਾ ਖਾਲਿਸਤਾਨ ਦੀ ਗੱਲ ਕਰਦਾ, ਉਹ ਗੈਰ ਕਾਨੂੰਨੀ ਨਹੀਂ ਹੈਗੀ।
ਜੀ।
ਇਹਨਾਂ ਨੇ ਬਣਾਉਣਾ ਹੈ, ਅਮਰੀਕਾ 'ਚ ਬਣਾਉਣਾ ਹੈ। ਬੱਚੇ ਪੰਜਾਬ ਦੇ ਮਰਵਾ ਦਿਓ, ਜੇ ਤੁਸੀਂ ਕੋਈ ਸੰਘਰਸ਼ ਕਰਨਾ ਤਾਂ ਇੱਥੇ ਆ ਕੇ ਟੱਕਰ ਕਰੋ, ਆਪਣਾ ਏਜੰਡਾ ਦੱਸੋ, ਉਹ ਖਾਲਿਸਤਾਨ ਬਣਨਾ ਕਿੱਥੇ ਆ ਉਹਦਾ ਨਕਸ਼ਾ ਦੱਸੋ। ਬਾਹਰ ਬਹਿ ਕੇ ਨਾ, ਪਹਿਲੇ ਹੀ ਇੱਥੇ ਸੈਂਕੜੇ ਪੰਜਾਬੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਿਛਲੇ ਸਮੇਂ ਦੌਰਾਨ ਮੌਤ ਦੇ ਮੂੰਹ ਜਾ ਚੁੱਕੇ ਨੇ। ਜਿਹੜਾ ਵੀ ਮਰਿਆ ਉਹ ਪੰਜਾਬ ਦਾ ਪੁੱਤਰ ਮਰਿਆ, ਭਾਵੇਂ ਕਿਸੇ ਵੀ ਰੂਪ 'ਚ ਸੀ। ਸੋ ਉਹ ਕਿਹਨਾਂ ਨੇ ਭਗਵੰਤ ਮਾਨ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ, ਗੈਂਗਸਟਰਾਂ ਨੂੰ ਉਹਨਾਂ ਨਾਲ ਸੰਪਰਕ ਕਰਨ ਲਈ ਕਿਹਾ ਹੈ, ਜਾਂ ਜੋ ਪੰਜਾਬ ਨੂੰ ਇੱਕ ਵਾਰ ਫਿਰ ਅੱਤਵਾਦ ਦੇ ਦੌਰ ਵੱਲ ਧੱਕਣ ਦਾ ਯਤਨ ਹੋ ਰਿਹਾ ਹੈ। ਉਹ ਕਹਿੰਦੇ 26 ਜਨਵਰੀ ਨੂੰ ਗਣਤੰਤਰ ਦਿਵਸ ਤੇ ਮਾਹੌਲ ਖਰਾਬ ਕਰਨ ਦੀ ਧਮਕੀ ਦਿੱਤੀ ਹੈ ਤੇ ਪੁਲਿਸ ਦੀਆਂ ਕੋਸ਼ਿਸ਼ਾਂ ਨੂੰ ਗਲਤ ਕਰਾਰ ਦਿੱਤਾ ਹੈ। ਇਹ 26 ਜਨਵਰੀ ਹੋਵੇ, 15 ਅਗਸਤ ਹੋਵੇ, 3 ਦਹਾਕਿਆਂ ਤੋਂ ਤਾਂ ਮੈਨੂੰ ਸੁਣਦੇ ਨੂੰ ਹੋ ਗਏ, ਦਿੱਲੀ 'ਚ ਆਹ ਹੋ ਸਕਦਾ, ਉਹ ਹੋ ਸਕਦਾ, ਫਲਾਨਾ ਹੋ ਸਕਦਾ ਹੈ। ਜੇ ਕੋਈ ਮੁੱਖ ਮੰਤਰੀ ਇਹ ਕਿ ਸੁਰੱਖਿਆ ਘਟਾ ਦਿਓ, ਇੱਕ ਅੱਧੀ ਵਾਰਦਾਤ ਕਰਵਾ ਦਿੰਦੇ ਨੇ ਕਥਿਤ ਰੂਪ 'ਚ, ਤੇ ਰਾਜਸੀ ਲੋਕਾਂ ਨੂੰ ਡਰਾ ਲੈਂਦੇ ਆ।
ਜੀ।
ਉਹ ਨਹੀਂ ਜੀ, ਤੁਸੀਂ ਨਾ ਜਾਇਓ, ਤੁਹਾਡਾ ਤਾਂ ਬੜਾ ਖਤਰਾ ਹੈ। ਸੋ ਅਮਨ ਕਾਨੂੰਨ ਦੀ ਸੁਧਾਰਾਂ ਲਈ ਗੱਲ ਕੀਤੀ ਨੇ। ਪੰਨੂ ਨੇ ਮੁੱਖ ਮੰਤਰੀ ਨੂੰ ਬੇਅੰਤ ਸਿੰਘ ਦੱਸਿਆ ਤੇ ਗੌਰਵ ਯਾਦਵ ਸਾਹਿਬ ਨੂੰ ਗੋਬਿੰਦ ਰਾਮ, ਸਾਬਕਾ ਡੀਜੀਪੀ ਗੋਬਿੰਦ ਰਾਮ, ਮੇਰੇ ਖਿਆਲ ਡੀਜੀਪੀ ਤਾਂ ਬਣਿਆ ਨਹੀਂ ਸੀ, ਐਸਐਸਪੀ ਹੁੰਦਾ ਸੀ ਫਰੀਦਕੋਟ। ਪੰਨੂ ਨੇ ਸੀਐਮ ਨੂੰ ਵੀ ਧਮਕੀ ਦਿੱਤੀ ਹੈ ਕਿ ਜਿੱਥੇ ਭਗਵੰਤ ਮਾਨ ਤਿਲੰਗਾ ਲਾਉਣ ਉੱਥੇ ਮਾਹੌਲ ਖਰਾਬ ਕਰਨ ਲਈ ਤਿਆਰ ਹੈ। ਗੱਲ ਕੁਛ ਨਹੀਂ, ਇਹਨਾਂ ਨੇ ਆ 20 ਤਰੀਕ ਤੋਂ ਹੀ ਲੁਧਿਆਣੇ ਦੇ ਵਿੱਚ ਇੰਨੀ ਕੁ ਫੋਰਸ ਲਾ ਦੇਣੀ ਹੈ, ਤੰਗ ਆਮ ਲੋਕਾਂ ਨੇ ਹੋਣਾ।
ਜੀ।
ਸੋ ਜਿਹਨੇ ਜੋ ਸੰਘਰਸ਼ ਲੜਨਾ ਉਹ ਨੰਗੇ ਚਿੱਟੇ ਧੜ ਲੜੇ, ਲੁਕ ਛੁਪ ਕੇ ਨਾ ਲੜੇ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।